ਉਪਰਾਲੇ ਜਿਵੇਂ ਵੀ ਹੈਗਾ ਜਿੱਥੇ ਜਿਹੜਾ ਜ਼ੋਨ ਦੇ ਵਿੱਚ ਓਵਰ ਸਪੀਡ ਚੈੱਕ ਕਰਨ ਲਈ ਵੀ ਕੁਝ ਉਪਰਾਲੇ ਕੀਤੇ ਜਾਣ?
ਆ ਬਿਲਕੁਲ ਜੀ, ਪਰ ਉਹ ਉਪਰਾਲੇ ਜਿਹੜੇ ਹੈਗੇ ਉਹ ਡਿਸਟ੍ਰਿਕਟ ਪੁਲਿਸ ਵੱਲੋਂ ਕੀਤੇ ਜਾ ਰਹੇ ਹੈ। ਜਿਹੜਾ ਸੜਕ ਸੁਰੱਖਿਆ ਫੋਰਸ ਦਾ ਮੇਨ ਮੰਤਵ ਹੈਗਾ ਲੋਕਾਂ ਦੀ ਜਾਨਾਂ ਨੂੰ ਬਚਾਉਣਾ। ਗੋਲਡਨ ਆਵਰ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ, ਜਦੋਂ ਐਕਸੀਡੈਂਟ ਹੋ ਜਾਂਦਾ ਹੈ, ਉਹ ਜ਼ਖਮੀ ਹੋ ਜਾਂਦੇ ਹੈ, ਉਦੋਂ ਇਮੀਡੀਏਟਲੀ ਜਿਹੜਾ ਫਰਸਟ ਇੱਕ ਘੰਟਾ ਡੇਢ ਘੰਟੇ ਦਾ ਪੀਰੀਅਡ ਹੈ, ਉਹਦੇ ਵਿੱਚ ਉਹਨਾਂ ਨੂੰ ਇਮੀਡੀਏਟਲੀ ਡਾਕਟਰੀ ਸਹਾਇਤਾ ਮੁਹੱਈਆ ਕਰਾਉਣਾ, ਸੋ that ਉਹਨਾਂ ਦੀ ਜਾਨ ਬਚਾਈ ਜਾ ਸਕੇ। ਸੋ ਸੜਕ ਸੁਰੱਖਿਆ ਫੋਰਸ ਦਾ ਮੰਤਵ ਹੈ ਕਿ ਉਸ ਗੋਲਡਨ ਆਵਰ ਦੇ ਵਿੱਚ ਉਹਨਾਂ ਨੂੰ ਫਟਾਫਟ ਡਾਕਟਰੀ ਸਹਾਇਤਾ ਮੁਹੱਈਆ ਕਰਾਉਣਾ ਹੈ।
ਕੋਈ ਮੈਡਮ ਚੌਂਕ ਵਿੱਚ ਜਿਵੇਂ ਕੋਈ ਪੁਆਇੰਟ ਹੁੰਦੇ ਨੇ ਜੀ ਖਾਸ, ਜਿੱਥੇ ਜਿਹੜੇ ਜ਼ਿਆਦਾ ਐਕਸੀਡੈਂਟ ਪੁਆਇੰਟ ਹੁੰਦੇ ਨੇ, ਜ਼ਿਆਦਾਤਰ ਐਕਸੀਡੈਂਟ ਪੁਆਇੰਟ ਹੁੰਦੇ ਨੇ, ਉਹਨਾਂ ਵਾਸਤੇ ਵੀ ਕੋਈ ਚੀਜ਼ਾਂ ਕੀਤੀਆਂ ਗਈਆਂ?
Thank you. ਉਹ ਦੱਸਦਾ ਮੈਂ ਤੁਹਾਨੂੰ ਬਲੈਕ ਸਪੌਟਸ ਬਾਰੇ ਗੱਲ ਕਰਨੀ।
ਮੈਮ, ਇੱਕ ਫਰਿਸ਼ਤੇ।
ਹਾਂਜੀ।
ਉਪਰਾਲੇ ਜਿਵੇਂ ਵੀ ਹੈਗਾ ਜਿੱਥੇ ਜਿਹੜਾ ਜ਼ੋਨ ਦੇ ਵਿੱਚ ਓਵਰ ਸਪੀਡ ਚੈੱਕ ਕਰਨ ਲਈ ਵੀ ਕੁਝ ਉਪਰਾਲੇ ਕੀਤੇ ਜਾਣ?
ਆ ਬਿਲਕੁਲ ਜੀ, ਪਰ ਉਹ ਉਪਰਾਲੇ ਜਿਹੜੇ ਹੈਗੇ ਉਹ ਡਿਸਟ੍ਰਿਕਟ ਪੁਲਿਸ ਵੱਲੋਂ ਕੀਤੇ ਜਾ ਰਹੇ ਹੈ। ਜਿਹੜਾ ਸੜਕ ਸੁਰੱਖਿਆ ਫੋਰਸ ਦਾ ਮੇਨ ਮੰਤਵ ਹੈਗਾ ਲੋਕਾਂ ਦੀ ਜਾਨਾਂ ਨੂੰ ਬਚਾਉਣਾ। ਗੋਲਡਨ ਆਵਰ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ, ਜਦੋਂ ਐਕਸੀਡੈਂਟ ਹੋ ਜਾਂਦਾ ਹੈ, ਉਹ ਜ਼ਖਮੀ ਹੋ ਜਾਂਦੇ ਹੈ, ਉਦੋਂ ਇਮੀਡੀਏਟਲੀ ਜਿਹੜਾ ਫਰਸਟ ਇੱਕ ਘੰਟਾ ਡੇਢ ਘੰਟੇ ਦਾ ਪੀਰੀਅਡ ਹੈ, ਉਹਦੇ ਵਿੱਚ ਉਹਨਾਂ ਨੂੰ ਇਮੀਡੀਏਟਲੀ ਡਾਕਟਰੀ ਸਹਾਇਤਾ ਮੁਹੱਈਆ ਕਰਾਉਣਾ, ਸੋ that ਉਹਨਾਂ ਦੀ ਜਾਨ ਬਚਾਈ ਜਾ ਸਕੇ। ਸੋ ਸੜਕ ਸੁਰੱਖਿਆ ਫੋਰਸ ਦਾ ਮੰਤਵ ਹੈ ਕਿ ਉਸ ਗੋਲਡਨ ਆਵਰ ਦੇ ਵਿੱਚ ਉਹਨਾਂ ਨੂੰ ਫਟਾਫਟ ਡਾਕਟਰੀ ਸਹਾਇਤਾ ਮੁਹੱਈਆ ਕਰਾਉਣਾ ਹੈ।
ਕੋਈ ਮੈਡਮ ਚੌਂਕ ਵਿੱਚ ਜਿਵੇਂ ਕੋਈ ਪੁਆਇੰਟ ਹੁੰਦੇ ਨੇ ਜੀ ਖਾਸ, ਜਿੱਥੇ ਜਿਹੜੇ ਜ਼ਿਆਦਾ ਐਕਸੀਡੈਂਟ ਪੁਆਇੰਟ ਹੁੰਦੇ ਨੇ, ਜ਼ਿਆਦਾਤਰ ਐਕਸੀਡੈਂਟ ਪੁਆਇੰਟ ਹੁੰਦੇ ਨੇ, ਉਹਨਾਂ ਵਾਸਤੇ ਵੀ ਕੋਈ ਚੀਜ਼ਾਂ ਕੀਤੀਆਂ ਗਈਆਂ?
Thank you. ਉਹ ਦੱਸਦਾ ਮੈਂ ਤੁਹਾਨੂੰ ਬਲੈਕ ਸਪੌਟਸ ਬਾਰੇ ਗੱਲ ਕਰਨੀ।
ਮੈਮ, ਇੱਕ ਫਰਿਸ਼ਤੇ।
ਹਾਂਜੀ।